ਬਸ ਚੜ੍ਹਦਾ ਹੀ ਆ, ਇੱਧਰ ਨੂੰ ਬਹਿ ਜਾ।
ਪਿੱਛੇ ਰੱਖਣਾ
ਇੱਕ ਵੀਡੀਓਗ੍ਰਾਫਰ ਲਈ ਕੁਰਸੀ ਲੈ ਕੇ ਆਓ। ਨਾ ਨਾ। ਅੱਛਾ।
ਉੱਪਰ ਦੀ ਜਾਣਾ ਬਾਅਦ ਚੋਂ।
ਟੇਕ ਵੇ ਮੱਥਾ, ਚੱਲ ਵੇ। ਹੁਣ ਆਈ ਖੋਤੀ ਬੋਹੜ ਥੱਲੇ।
ਹੋਰ ਰੱਖ ਦੇਣਾ ਇਹਨੂੰ ਹੁਣ। ਆ ਜਾਓ।
ਆਜੋ ਵੇ ਕੱਲੇ ਕੱਲੇ। ਯਾਰ ਮੂਹਰੇ ਜ਼ਿਆਦਾ ਬਣਾਤਾ ਤੇ ਪਿੱਛੇ ਕੰਮ ਹੋਈ ਜਾਂਦਾ। ਮੁਲਾਜ਼ਮਾਂ ਨੂੰ ਠੰਡ ਲੱਗਦੀ, ਤਾਣ ਦਿਓ ਕੰਬਲ। ਚਲੋ ਵੇ, ਚਲੋ, ਚਲੋ, ਚਲੋ। ਸ਼ਾਬਾਸ਼ ਨਿਆਣੇ ਨੇ।
ਲਾ ਕੇ ਜਾਇਆ, ਲਾ ਕੇ ਜਾਇਆ।
ਹੌਲੀ ਹੌਲੀ ਆ ਜਾਓਗੇ। ਬੁਲਾ ਲਿਓ ਤਾਂ ਫੋਨ ਕਰ ਦਿਓ।
ਇੱਧਰ ਦੇਖੋ ਜੀ।
ਅੱਛਾ, ਮੂਵੀ ਵਾਲਾ ਇੱਧਰ।
ਚਲੋ ਜੀ। ਉਹਨੇ ਵਿੱਚ ਉਹਨਾਂ ਲੰਘਿਓ ਬਈ। ਚਲੋ। ਉਹ ਬੀਬੀਓ, ਗਾ ਗੂ ਵੀ ਲਵੋ ਕੁਛ। ਪੂਰਾ ਘੰਟੇ ਦਾ। ਪਹਿਲਾ ਮਾਈਆਂ ਤੈਨੂੰ ਸਨੀ। ਲਓ ਜੀ, ਮਲ ਦੋ ਜਰਾ ਚੰਗੀ ਤਰ੍ਹਾਂ। ਹੋਰ। ਸਿੱਖ ਲੈ ਨਾ ਚੰਗੀ ਤਰ੍ਹਾਂ।
ਇੱਧਰ ਚਾਚੀ। ਚਲੋ ਜੀ। ਹੋਰ, ਹੋਰ।
ਵੈਰੀ ਗੁੱਡ ਮਾਰਨਿੰਗ ਜੀ।
ਆ ਜਾਓ ਸਰਪੰਚ ਸਾਹਿਬ। ਚਲੋ ਜੀ। ਸਰਪੰਚ ਸਾਹਿਬ, ਇੱਧਰ ਦੇਖੋ ਜੀ। ਵਾਹ ਜੀ ਵਾਹ। ਆ ਜੀ। ਠੀਕ ਆ, ਉਹ ਪਰਸ ਤਾਂ ਫੇਰ ਲੁਕ ਗਿਆ। ਅੱਛਾ। ਠੀਕ ਆ ਜੀ। ਨਾ ਹੁਣ ਆਈ ਨੀਲਮ ਕੁਮਾਰੀ। ਮੈਂ ਕਿਹਾ ਇਹਨਾਂ ਚਮਕਾ ਦਿਆਂਗੇ। ਚਲੋ ਜੀ।
ਚਲੋ ਜੀ।
ਲਓ ਜੀ।
ਹਾਂ, ਏਦਾਂ ਗਿਆ ਹੁੰਦਾ।
ਠੀਕ ਆ ਜੀ। ਇਹ ਆ ਜਾਓ ਜੀ, ਆ ਜਾਓ।
ਇਹਦੀ ਖਿੱਚੇ ਹੀ ਨਾ, ਰਹਿਣ ਦੇ ਤੂੰ, ਰਹਿਣ ਦੇ।
ਮੈਂ ਕੱਟਤੀ ਅੱਧੀ, ਅੱਧਾ ਇੱਧਰ ਬੰਟੀ ਭਾਜੀ ਦੀ ਫੈਮਿਲੀ ਆਣੀ।
ਦੇਖੋ ਇੱਧਰ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਮੈਂ ਕਿਹਾ ਓਕੇ ਐ ਨਾ। ਆ ਫੜੀ ਭਾਬੀ, ਬੰਦ ਕਰ ਲਿਓ ਮਾੜਾ ਜਿਹਾ। ਓਕੇ ਜੀ।
ਆ ਮਨਦੀਪ ਦੀਦੀ ਖੜੀ।
ਲੋ ਜੀ। ਹਾਂਜੀ, ਠੀਕ ਆ ਜੀ। ਵੇ ਗਾਓ ਗੂਓ ਵੀ ਸਹੀ, ਤੂੰ ਤਾਂ ਉੱਦੇ ਖੜੀ ਆ। ਹੁਣ ਆਈਆਂ ਦਰਾਣੀਆਂ ਜਠਾਣੀਆਂ।
ਚੁਗਲੀ ਇਹਦੇ ਵਿੱਚੇ ਆਈ ਜਾਣੀ ਆ। ਲੋ ਜੀ, ਠੀਕ ਆ ਜੀ।
ਮਾਸੀ ਆ ਗਈ ਸੰਪੂਰਨ, ਮਾਈਆਂ ਸੰਪੂਰਨ ਹੁੰਦੇ, ਮਾਸੀ ਆ ਗਈ ਆ।
Group blog blog.
ਲੈ ਆ।
ਮਲ ਦਿਓ, ਮਲ ਦਿਓ ਜਰਾ ਚੰਗੀ ਤਰ੍ਹਾਂ ਮੁੰਡੇ ਨੂੰ ਐ ਨਾ।
ਮਾਸੀ ਰਗੜੂ, ਮਾਸੀ ਰਗੜਦੀ ਪੂਰਾ ਐ। ਨਾ ਨਾ ਉਦਾਂ ਦਾ ਤੈਨੂੰ ਕਰਾਇਆ
ਚਮਕਾ ਦਿਓ, ਵਾਹ। ਮੜੋ ਤੈਨੂੰ ਚੱਕਦਾ ਬਾਹਾਂ ਜਾਣਾ ਹੈ ਨਹੀਂ, ਖਾਂਦੀ ਨਹੀਂ। ਗਿਆਨ ਕਰੋ, ਚਲ ਆ ਜਾ, ਆ ਜਾ।
ਦੋ ਚਾਚੀ ਓਕੇ ਹੋ ਗਏ। ਠੀਕ ਹੈ ਤਾਈ, ਤੁਸੀਂ ਸੁਣਾਓ? ਤਾਇਆ ਜੀ? ਹਾਂ, ਵਧੀਆ। ਤਾਇਆ ਜੀ?
ਇੱਧਰ ਤਾਈ, ਇੱਧਰ ਦੇਖਿਓ ਤਾਈ। ਠੀਕ ਆ ਜੀ। ਠੀਕ ਆ ਜੀ। ਨੈਕਸਟ ਜੋੜੀ। ਚਲੋ ਜੀ, ਚਲੋ। ਠੀਕ ਆ ਵੀ। ਉਹ ਐਡ ਨੂੰ ਏਦਾਂ ਦੇ ਕਿੰਨੀ ਫੋਟੋ ਖਿੱਚਦਾ ਹੁੰਦਾ।
ਐ ਕਰਦਾ ਤਾਂ ਨਾਲੇ
ਦੇਖ ਤਾਂ ਇਹ ਜੋਟੀਆਂ ਅੰਦਰੋਂ ਹੀ ਬਣ ਬਣ ਆਉਂਦੀ ਆ। ਨੀ ਭੈਣੇ, ਤੂੰ ਮੇਰੇ ਨਾਲ ਲਾਈ, ਤੂੰ ਮੇਰੇ ਨਾਲ ਲਾਈ। ਚਲੋ ਜੀ, ਮਲ ਦਿਓ ਜਰਾ ਚੰਗੀ ਤਰ੍ਹਾਂ। ਇਹਨੂੰ ਵੀ ਚਾਅ ਉੱਠਿਆ ਸੀ ਵਿਆਹ ਦਾ। ਚਲੋ ਜੀ, ਆ ਜਾਣਾ ਉਖਲੀ 'ਚ ਸਿਰ ਪਰਸੋਂ ਨੂੰ। ਠੀਕ ਆ। ਵਾਹ ਆਈ। ਹੁਣ ਆਈਆਂ ਦਰਾਣੀਆਂ ਜਠਾਣੀਆਂ। ਹੁਣ ਆਈਆਂ ਦਰਾਣੀਆਂ ਜਠਾਣੀਆਂ। ਮੰਮੀ ਸਿਰ ਢੱਕ, ਤਾਈ ਸਿਰ ਢੱਕੀ ਮੰਮੀ ਦਾ। ਦਿਵਿਆਂਸ਼ੀ ਸਿਰ ਢੱਕੀ ਮੰਮੀ ਦਾ।
ਲਓ ਜੀ, ਹਾਂਜੀ ਠੀਕ ਆ ਜੀ। ਮਲ ਦਿਓ ਚੰਗੀ ਤਰ੍ਹਾਂ ਇਹਨੂੰ ਫੜ ਕੇ ਜਰਾ, ਕੱਢ ਦੋ ਗੋਰਾ ਗੋਰਾ।
ਲਾਣਾ ਪੈਣਾ ਨਾ ਵੀ ਬਾਅਦ ਚੱਜ ਨਾਲ, ਚੱਜ ਨਾਲ ਲਾਣਾ ਪੈਣਾ ਨਾ ਬਾਅਦ।
ਹੋਰ ਅੱਧਾ ਘੰਟਾ ਲਾ ਲਈ ਬਹਿ ਕੇ।
ਘੰਟਾ ਲੱਗ ਜੂ, ਤੇਲ ਹੀ ਆ।
ਆ ਜੱਟ ਜੇ ਘਟਾ ਦਿੰਦਾ। ਚਲੋ ਜੀ। ਠੀਕ ਹੈ। ਹਾਂਜੀ, ਆ ਜਾਓ ਜੀ, ਆ ਜਾਓ, ਆ ਜਾਓ ਜੀ, ਅਗਲੇ ਅਗਲੇ ਆ ਜਾਓ। ਬਹਿ ਜਾਓ, ਬਹਿ ਜਾਓ। ਕਿਰਨਾ ਦੀਦੀ।
ਮੇਰੇ ਵਾਲਾ ਕੋਲ ਹੀ ਆ ਫੋਨ।
ਹਾਂ ਦੇ ਆ ਮੇਰੇ ਕੋਲ ਆ। ਲਓ ਜੀ। ਹਾਂਜੀ ਠੀਕ ਆ ਜੀ। ਮਲ ਦਿਓ ਜਰਾ ਚੰਗੀ ਤਰ੍ਹਾਂ, ਇਹੀ ਤਾਂ ਦੇਣਾ ਦੇ।
ਆਹ ਇਹਨਾਂ ਸਾਫ਼ ਹੋ ਜਾਣਾ। ਮੈਲ ਮੂਲ ਲਾ ਦੇ। ਹਾਂ, ਮੈਲ ਮੂਲ ਲਾ ਦੇ।
ਬਸ ਥੋੜੇ ਜਿਹੇ ਕੱਲ ਨੂੰ ਵੀ ਲਾਣੀ।
ਰਗੜੇ ਦੋ।
ਚਲੋ ਬਈ ਚਲੋ, ਇੰਨਾ ਤਾਂ ਘੋਟਾ ਨਹੀਂ ਰਗੜਦੇ ਜਿੰਨਾ ਤੁਸੀਂ ਸਨੀ ਰਗੜੀ ਜਾਂਦੇ। ਚਲੋ ਜੀ, ਆ ਆਈ ਆ ਨਨਾਣ ਭਰਜਾਈ।
ਯਾਰ ਜਲਦੀ ਜਲਦੀ ਆ।
ਆ ਜਾਓ, ਇਹ ਮੁੰਡਾ ਠਾਲ ਦਈਏ ਨਹੀਂ ਤਾਂ। ਹਾਂਜੀ, ਤੁਸੀਂ ਕਾਹਦੇ ਪਿੱਛੇ ਰਹੀ ਜਾਂਦੇ ਸਾਰੇ ਜਣੇ? ਆਜਾ ਆਜਾ, ਬਿੰਬੋ ਚਾਚੀ ਪਿੱਛੇ ਘੁੰਮੀ ਜਾਂਦੀ।
ਮਲਾਈ ਪਿੱਛੇ ਰਹਿ ਗਈ, ਸ਼ਿਮਲਾ ਮਿਰਚ ਪਿੱਛੇ ਰਹਿ ਗਈ।
ਠੀਕ ਆ, ਠੀਕ ਆ। ਚਲੋ ਜੀ ਚਾਚੀ, ਕੁਝ ਗਾ ਲਓ। ਅੱਜ ਕੱਲ ਦੀਆਂ ਨੂੰ ਸੱਚ ਕਿੱਥੇ ਆਂਦੇ ਉਹ, ਤੁਸੀਂ ਗਾ ਲਓ ਕੁਝ। ਪੜ੍ਹਦੇ ਹੋ ਚਾਰ ਛੰਨ। ਕੀ ਪੜ੍ਹਦੇ ਹੁੰਦੇ? ਘੋੜੀ ਆ ਕਿ ਘੋੜੀ ਘੋੜੀ ਹੈ?
ਤੂੰ ਗਾਲੋ ਗਾਂਦੀਆਂ ਨਹੀਂ।
ਉਹ ਮੈਂ ਕਿਹਾ ਗਾ ਵੀ ਲਵੋ ਕੁਛ।
ਇਹਨਾਂ ਨੂੰ ਨਹੀਂ ਗਾਣੇ ਆਂਦਾ ਯਾਰ, ਗਾਣ ਵਾਲੀ ਆ ਬੁੜੀਆ ਸਾਦਾ। ਆਮਨੇ ਕੰਬਲ ਮੜ ਜਾ ਪਿੱਛੇ ਨੂੰ ਕਰੀ ਸਿਰ ਤੋਂ। ਉਹ ਬੀਬੀ ਉਹ ਗਾ ਦਿਓ ਕੋਈ ਘੋੜੀ। ਹੁਣ ਚੱਕਿਆ ਗਿਆ ਉਹਨੇ ਸਟੈਪ।
ਨਾ ਉੱਧਰ ਫੜ ਲਿਓ, ਚੱਕ ਦਿਓ, ਚੱਕ ਦਿਓ।
ਲੈ ਬਈ ਹਰਸ਼ੇ, ਤੇਰੀ ਮੰਮੀ ਨੂੰ ਤਾਂ ਖੰਘ ਆਈ ਜਾਂਦੀ ਓਏ। ਬਸ ਸਟੈਪ ਜਿਹਾ ਚੱਕ ਕੇ ਬੰਦ ਕਰ ਦਿੰਦੀ ਆ। ਚਲੋ ਜੀ। ਸਨੀ, ਐਨੇ ਘੁੱਟ ਕੇ ਨਾ ਬਣਾ, ਤੇਰੇ ਘਰ ਵਾਲੀ ਨੂੰ ਗਾਲਾਂ ਕੱਢਣੀਆਂ ਹੀ ਨਹੀਂ ਬਾਅਦ ਚ।
ਬਸ ਠੀਕ ਹੈ।
Viah ਕਰਾ ਕੇ ਕੇਸ ਕਰਦੇ ਜਿਹੜੇ ਹੱਥ ਮਾਰਦੇ ਸੀ ਮੂੰਹ ਤੇ। ਹੁਣ ਚਾਚੀ ਨੂੰ ਸੰਦੇ ਜਿਹੇ ਪੈ ਗਏ, ਮੂੰਹ ਜਿਹਾ ਉੜ ਗਿਆ ਚਾਚੀ ਦਾ। ਚੱਲ ਵੇ ਬੰਸ ਕੋਰੇ। ਚਲੋ ਵੇ ਚਲੋ। ਚੱਲ ਤੋ।
ਤਿੰਨ ਹੋ ਗਏ, ਦੋ ਹੋਰ।
ਲੋ ਜੀ। ਲੋ ਵੇ ਚਲੋ ਚਲੋ। ਵੀਡੀਓ ਬਣਾ ਲਈਏ। ਸਾਡੇ ਮੁੱਖ ਮੈਂਬਰ ਤਾਂ ਹੁਣ ਪਹੁੰਚੇ ਆ। ਗੋਗਲੇ ਖਾ ਲੈ, ਗੋਗਲੇ ਖਾ ਲੈ। ਹੈ ਪੁਲਿਸ ਤੋਂ ਫੜਾ ਲੈਣਾ, ਖਾ ਗੋਗਲਾ। ਹਾਂ, ਖਾ ਏਦਾਂ।